ਮੈਂ ਨਜ਼ਰਾਂ ਝੁਕਾ ਕੇ ਉਹਨਾਂ ਲੋਕਾਂ ਦੇ ਸਾਹਮਣੇ ਬੈਠੀ ਸੀ। ਮੇਰਾ ਵੱਸ ਨਹੀਂ ਚੱਲ ਰਿਹਾ ਸੀ ਕਿ ਮੈਂ ਆਪਣੀ ਖੁਸ਼ੀ ਦਾ ਇਜ਼ਹਾਰ ਕਿਵੇਂ ਕਰਾਂ। ਆਖਿਰਕਾਰ ਭਰਾ ਦੀ ਬਹੁਤ ਜ਼ਿਆਦਾ ਮਿਹਨਤ ਤੋਂ ਬਾਅਦ ਮੰਮੀ ਇਸ ਰਿਸ਼ਤੇ ਦੇ ਲਈ ਮੰਨ ਗਈ ਸੀ। ਲੜਕੇ ਵਾਲੇ ਵੀ ਮੈਨੂੰ ਦੇਖ ਕੇ ਖੁਸ਼ ਲੱਗ ਰਹੇ ਸਨ, ਮਤਲਬ ਕਿ ਮੈਂ ਉਹਨਾਂ ਨੂੰ ਪਸੰਦ ਆ ਗਈ ਸੀ। ਇੱਥੇ ਮੇਰਾ ਰਿਸ਼ਤਾ ਪੱਕਾ ਹੋ ਸਕਦਾ ਸੀ। ਥੋੜ੍ਹੇ ਸਮੇਂ ਤੱਕ ਉਹ ਲੋਕ ਬੈਠੇ ਰਹੇ, ਮੈਨੂੰ ਕਈ ਸਵਾਲ ਕੀਤੇ ਜਿਨ੍ਹਾਂ ਦਾ ਜਵਾਬ ਦੇਣਾ ਮੈਂ ਜ਼ਰੂਰੀ ਨਹੀਂ ਸਮਝ ਰਹੀ ਸੀ, ਪਰ ਮੇਰੀ ਭਾਬੀ ਅਤੇ ਭਰਾ ਨੇ ਉਹਨਾਂ ਲੋਕਾਂ ਨੂੰ ਚੰਗੀ ਤਰ੍ਹਾਂ ਸੰਭਾਲ ਲਿਆ ਸੀ। ਲਗਭਗ ਦੋ ਘੰਟਿਆਂ ਦੇ ਬਾਅਦ ਉਹ ਸਾਡੇ ਘਰ ਦੇ ਵਿੱਚੋਂ ਚਲੇ ਗਏ ਸਨ ਅਤੇ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਮੇਰੇ ਚਿਹਰੇ ਤੋਂ ਮੇਰੀ ਖੁਸ਼ੀ ਝਲਕ ਰਹੀ ਸੀ। ਮੰਮੀ ਚੁੱਪ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਇਸ ਤਰ੍ਹਾਂ ਦਾ ਵਿਵਹਾਰ ਕਿਉਂ ਕਰ ਰਹੀ ਸੀ। ਉਹਨਾਂ ਦਾ ਹਰ ਵਾਰ ਇਹੀ ਤਰੀਕਾ ਹੁੰਦਾ ਸੀ, ਪਰ ਇਸ ਵਾਰ ਉਹਨਾਂ ਦਾ ਵਿਵਹਾਰ ਕੁਝ ਹੋਰ ਸੀ। ਸਮਾਂ ਆਪਣੀ ਰਫ਼ਤਾਰ ਦੇ ਨਾਲ ਲੰਘ ਰਿਹਾ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਮੇਰਾ ਭਰਾ ਮੇਰਾ ਵਿਆਹ ਕਰਾ ਕੇ ਹੀ ਦਮ ਲਵੇਗਾ। ਹੁਣ ਤਾਂ ਮੇਰੀ ਵੀ ਇੱਛਾ ਹੋਣ ਲੱਗੀ ਸੀ ਕਿ ਮੈਂ ਵਿਆਹੀ ਜਾਵਾਂ। ਰਾਤ ਦੇ ਦਸ ਵਜੇ ਉਹ ਖਾਣਾ ਖਾ ਕੇ ਮੰਮੀ ਦੇ ਕੋਲ ਆਇਆ। ਜ਼ਾਹਿਰ ਸੀ ਕਿ ਉਹ ਜਵਾਬ ਚਾਹੁੰਦਾ ਸੀ, ਉਸਨੇ ਵੀ ਅੱਗੇ ਦੱਸਣਾ ਸੀ। ਮੈਂ ਚੁੱਪਚਾਪ ਆਪਣੇ ਮੋਬਾਇਲ ਦੇ ਵਿੱਚ ਲੱਗੀ ਰਹੀ, ਪਰ ਮੇਰੇ ਕੰਨ ਭਰਾ ਦੀਆਂ ਗੱਲਾਂ ਦੇ ਵੱਲ ਹੀ ਲੱਗੇ ਹੋਏ ਸਨ। ਭਰਾ ਮੰਮੀ ਦੇ ਵੱਲ ਦੇਖਦੇ ਹੋਏ ਬੋਲਿਆ, ਮੰਮੀ, ਲੜਕਾ ਬਹੁਤ ਚੰਗਾ ਹੈ, ਸਾਡੀ ਰਵੀਨਾ ਨੂੰ ਬਹੁਤ ਖੁਸ਼ ਰੱਖੇਗਾ। ਇੱਕ ਵਾਰ ਤੁਸੀਂ ਇਸ ਬਾਰੇ ਸੋਚੋ, ਮੈਨੂੰ ਤਾਂ ਇਸ ਲੜਕੇ ਦੇ ਵਿੱਚ ਕੋਈ ਕਮੀ ਮਹਿਸੂਸ ਨਹੀਂ ਹੋ ਰਹੀ। ਮੈਂ ਸਮਝੀ ਸੀ ਕਿ ਮੇਰੀ ਮੰਮੀ ਤੁਰੰਤ ਹਾਂ ਕਹਿ ਦੇਵੇ, ਪਰ ਫਿਰ ਅਜਿਹਾ ਕੁਝ ਨਹੀਂ ਹੋਇਆ। ਉਹ ਤੇਜ਼ ਆਵਾਜ਼ ਦੇ ਵਿੱਚ ਬੋਲੀ, ਤੁਹਾਨੂੰ ਪ੍ਰੋਬਲਮ ਕੀ ਹੈ? ਹਰ ਸਮੇਂ ਰਿਸ਼ਤਾ ਰਿਸ਼ਤਾ ਕਰਦੇ ਰਹਿੰਦੇ ਹੋ। ਨਹੀਂ ਕਰਨਾ ਮੈਂ ਅਜੇ ਰਵੀਨਾ ਦਾ ਵਿਆਹ, ਤੁਹਾਨੂੰ ਸਮਝ ਕਿਉਂ ਨਹੀਂ ਆਉਂਦਾ? ਭਰਾ ਨੇ ਹੈਰਾਨ ਹੋ ਕੇ ਮੰਮੀ ਦੇ ਵੱਲ ਦੇਖਿਆ ਅਤੇ ਬੋਲਿਆ, ਮੰਮੀ, ਤੁਹਾਨੂੰ ਕੀ ਹੋ ਗਿਆ ਹੈ? ਤੁਸੀਂ ਕਿਉਂ ਉਸ ਦਾ ਵਿਆਹ ਨਹੀਂ ਕਰਾਉਣਾ ਚਾਹੁੰਦੇ? ਉਹ ਤੀਹ ਸਾਲ ਦੀ ਹੋ ਗਈ ਹੈ, ਤੁਸੀਂ ਇਹ ਗੱਲ ਕਿਉਂ ਨਹੀਂ ਸਮਝ ਰਹੇ? ਲੜਕੀਆਂ ਦਾ ਵਿਆਹ ਜਿੰਨੀ ਜਲਦੀ ਹੋ ਜਾਵੇ ਓਨਾ ਹੀ ਚੰਗਾ ਹੁੰਦਾ ਹੈ। ਕਿਉਂ ਤੁਸੀਂ ਆਪਣੇ ਸਿਰ ਤੇ ਬੋਝ ਲੈ ਕੇ ਬੈਠੇ ਹੋ? ਪਰਮਾਤਮਾ ਪਾਪਾ ਦੀ ਆਤਮਾ ਨੂੰ ਸ਼ਾਂਤੀ ਦੇਵੇ, ਉਹਨਾਂ ਨੂੰ ਸਵਰਗ ਦੇ ਵਿੱਚ ਜਗ੍ਹਾ ਦੇਵੇ। ਪਾਪਾ ਦਾ ਕਿੱਡਾ ਵੱਡਾ ਸੁਪਨਾ ਸੀ ਕਿ ਉਹ ਰਵੀਨਾ ਦਾ ਵਿਆਹ ਇੱਕ ਚੰਗੇ ਘਰ ਦੇ ਵਿੱਚ ਕਰਨ ਅਤੇ ਆਪਣੀ ਬੇਟੀ ਨੂੰ ਖੁਸ਼ ਦੇਖਣ। ਆਖਿਰਕਾਰ ਤੁਸੀਂ ਮਰਨ ਤੋਂ ਬਾਅਦ ਪਾਪਾ ਨੂੰ ਕੀ ਜਵਾਬ ਦਿਓਗੇ? ਕਿਉਂ ਤੁਸੀਂ ਰਵੀਨਾ ਦੇ ਨਾਲ ਬੇਇਨਸਾਫੀ ਕਰ ਰਹੇ ਹੋ? ਨਮ ਅੱਖਾਂ ਦੇ ਨਾਲ ਮੈਂ ਆਪਣੀ ਮਾਂ ਨੂੰ ਦੇਖਿਆ ਸੀ, ਜਿਸ ਨੂੰ ਮੇਰੀਆਂ ਖੁਸ਼ੀਆਂ ਦੀ ਕੋਈ ਪਰਵਾਹ ਨਹੀਂ ਸੀ। ਉਹਨਾਂ ਨੇ ਭਰਾ ਦੀ ਗੱਲ ਸੁਣ ਕੇ ਕਿਹਾ ਕਿ ਮੈਂ ਜਵਾਬ ਦੇ ਦਿਆਂਗੀ ਤੁਹਾਡੇ ਪਾਪਾ ਨੂੰ, ਜੋ ਮੈਂ ਦੇਣਾ ਹੋਵੇਗਾ। ਮੇਰੀ ਮਰਜ਼ੀ ਮੈਂ ਉਸ ਦਾ ਵਿਆਹ ਕਰਾਂ ਜਾਂ ਨਾ ਕਰਾਂ। ਉਸ ਨੂੰ ਮੈਂ ਜਨਮ ਦਿੱਤਾ ਹੈ, ਉਸ ਦੀ ਜ਼ਿੰਮੇਵਾਰੀ ਮੇਰੀ ਹੈ, ਤੁਹਾਡੀ ਨਹੀਂ। ਅਤੇ ਜੇਕਰ ਤੁਹਾਨੂੰ ਉਸ ਨੂੰ ਖਵਾਉਣਾ ਪਿਆਉਣਾ ਦੇ ਵਿੱਚ ਪਰੇਸ਼ਾਨੀ ਹੋ ਰਹੀ ਹੈ ਤਾਂ ਮੈਂ ਉਸ ਨੂੰ ਆਪਣੇ ਪਰਿਵਾਰ ਤੋਂ ਮੰਗ ਕੇ ਖਵਾ ਦਿਆਂਗੀ, ਪਰ ਤੁਹਾਨੂੰ ਕੁਝ ਕਹਿਣ ਦੀ ਜ਼ਰੂਰਤ ਨਹੀਂ ਹੈ। ਮੈਂ ਆਪਣੀ ਬੇਟੀ ਨੂੰ ਆਪਣੇ ਆਪ ਤੋਂ ਅਲੱਗ ਨਹੀਂ ਕਰ ਸਕਦੀ। ਕਿਉਂ ਤੁਹਾਨੂੰ ਇਹ ਗੱਲ ਸਮਝ ਨਹੀਂ ਆਉਂਦੀ? ਉਹਨਾਂ ਦੇ ਜਜ਼ਬਾਤ ਮੈਂ ਸਮਝਦੀ ਸੀ, ਪਰ ਹੁਣ ਸਮਾਂ ਹੋ ਗਿਆ ਸੀ ਕਿ ਮੈਂ ਆਪਣੇ ਸਹੁਰੇ ਘਰ ਚਲੀ ਜਾਂਦੀ। ਭਰਾ ਗੁੱਸੇ ਦੇ ਵਿੱਚ ਆਪਣੀ ਜਗ੍ਹਾ ਤੋਂ ਖੜ੍ਹਾ ਹੋਇਆ ਅਤੇ ਮੰਮੀ ਦੇ ਵੱਲ ਦੇਖ ਕੇ ਬੋਲਿਆ, ਬਸ ਬਹੁਤ ਹੋ ਗਿਆ ਮੰਮੀ, ਤੁਸੀਂ ਉਸ ਦਾ ਵਿਆਹ ਕਰਵਾਓ, ਕਦੋਂ ਤੱਕ ਉਸ ਨੂੰ ਆਪਣੇ ਸਿਰ ਤੇ ਬਿਠਾ ਕੇ ਖਵਾਓਗੇ? ਮੇਰੀ ਸਲਾਹ ਇਹੀ ਹੈ ਕਿ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਸੁੱਖ ਚਾਹੁੰਦੇ ਹੋ ਤਾਂ ਲੜਕੀ ਨੂੰ ਉਸ ਦੇ ਸਹੁਰੇ ਘਰ ਭੇਜ ਦਿਓ। ਮੰਮੀ, ਤੁਸੀਂ ਪਾਪ ਕਰ ਰਹੇ ਹੋ। ਇੱਕ ਜਵਾਨ ਲੜਕੀ ਨੂੰ ਬਿਨਾਂ ਮਤਲਬ ਦੇ ਆਪਣੇ ਘਰ ਦੇ ਵਿੱਚ ਬਿਠਾਇਆ ਹੋਇਆ ਹੈ। ਜ਼ਮਾਨਾ ਕੀ ਕਹੇਗਾ, ਬੇਟਿਆਂ ਦਾ ਵਿਆਹ ਕਰ ਦਿੱਤਾ ਪਰ ਇਸ ਲੜਕੀ ਦਾ ਵਿਆਹ ਕਿਉਂ ਨਹੀਂ ਕੀਤਾ? ਸਾਰੇ ਲੋਕ ਥੂ ਥੂ ਕਰਨਗੇ, ਲੋਕ ਹਜ਼ਾਰਾਂ ਗੱਲਾਂ ਬਣਾਉਣਗੇ ਕਿ ਇਸ ਲੜਕੀ ਦੇ ਵਿੱਚ ਕੋਈ ਕਮੀ ਹੋਵੇਗੀ, ਇਸ ਕਰਕੇ ਇਸ ਦਾ ਵਿਆਹ ਨਹੀਂ ਹੋਇਆ। ਕਿਉਂ ਤੁਸੀਂ ਛੋਟੇ ਬੱਚਿਆਂ ਦੀ ਤਰ੍ਹਾਂ ਜਿੱਦ ਕਰ ਰਹੇ ਹੋ? ਇੱਕ ਸਮਝਦਾਰ ਔਰਤ ਬਣੋ। ਇੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ, ਪਰਮਾਤਮਾ ਨੇ ਤੁਹਾਨੂੰ ਚਾਰ ਚਾਰ ਬੱਚੇ ਦਿੱਤੇ, ਜਿਨ੍ਹਾਂ ਦੇ ਵਿੱਚੋਂ ਤਿੰਨ ਬੱਚਿਆਂ ਦਾ ਵਿਆਹ ਤੁਸੀਂ ਚੰਗੀ ਤਰ੍ਹਾਂ ਕਰ ਦਿੱਤਾ ਹੈ ਅਤੇ ਉਹ ਆਪਣੇ ਆਪਣੇ ਘਰਾਂ ਦੇ ਵਿੱਚ ਖੁਸ਼ ਹਨ। ਪਰ ਅਜੇ ਤੱਕ ਤੁਹਾਨੂੰ ਇਹ ਗੱਲ ਸਮਝ ਨਹੀਂ ਆਈ ਕਿ ਲੜਕੀ ਜਿੰਨੀ ਜਲਦੀ ਆਪਣੇ ਸਹੁਰੇ ਘਰ ਚਲੀ ਜਾਵੇ ਓਨਾ ਹੀ ਚੰਗਾ ਹੁੰਦਾ ਹੈ। ਭਰਾ ਨੇ ਮੰਮੀ ਨੂੰ ਸਮਝਾਉਣ ਦੇ ਲਈ ਸਾਰਾ ਜ਼ੋਰ ਲਗਾ ਦਿੱਤਾ ਸੀ, ਪਰ ਮੰਮੀ ਦੇ ਕੋਈ ਵੀ ਗੱਲ ਸਮਝ ਨਹੀਂ ਆ ਰਹੀ ਸੀ। ਉਹਨਾਂ ਦੀ ਬਸ ਇੱਕ ਹੀ ਜਿੱਦ ਸੀ ਕਿ ਮੈਂ ਅਜੇ ਰਵੀਨਾ ਦਾ ਵਿਆਹ ਨਹੀਂ ਕਰਾਂਗੀ, ਮੈਂ ਉਸ ਦੇ ਬਿਨਾਂ ਨਹੀਂ ਰਹਿ ਸਕਦੀ, ਉਹ ਮੇਰੀ ਸਭ ਤੋਂ ਛੋਟੀ ਬੇਟੀ ਹੈ, ਮੈਂ ਉਸ ਨੂੰ ਬਹੁਤ ਪਿਆਰ ਕਰਦੀ ਹਾਂ। ਪਰ ਮੇਰੀ ਮਾਂ ਨੂੰ ਇਹ ਕੌਣ ਸਮਝਾਉਂਦਾ ਕਿ ਬੱਚੇ ਜ਼ਿੰਦਗੀ ਭਰ ਆਪਣੇ ਮਾਂ-ਬਾਪ ਦੇ ਸਹਾਰੇ ਤੇ ਨਹੀਂ ਰਹਿ ਸਕਦੇ, ਉਹਨਾਂ ਨੇ ਵੀ ਆਪਣਾ ਘਰ ਵਸਾਉਣਾ ਹੁੰਦਾ ਹੈ, ਉਹਨਾਂ ਨੂੰ ਵੀ ਇੱਕ ਜੀਵਨ ਸਾਥੀ ਦੀ ਚਾਹਤ ਹੁੰਦੀ ਹੈ ਅਤੇ ਮੈਨੂੰ ਵੀ ਸੀ। ਮੇਰੀ ਉਮਰ ਤੀਹ ਸਾਲ ਹੋ ਚੁੱਕੀ ਸੀ ਅਤੇ ਮੇਰਾ ਵੀ ਮਨ ਕਰਦਾ ਸੀ ਕਿ ਮੇਰਾ ਆਪਣਾ ਘਰ-ਬਾਰ ਹੋਵੇ, ਮੇਰਾ ਆਪਣਾ ਜੀਵਨ ਸਾਥੀ ਹੋਵੇ, ਮੇਰੇ ਬੱਚੇ ਹੋਣ ਅਤੇ ਮੈਂ ਆਪਣੇ ਘਰ ਦੇ ਵਿੱਚ ਖੁਸ਼ੀ-ਖੁਸ਼ੀ ਬੱਚਿਆਂ ਦੇ ਨਾਲ ਰਹਾਂ। ਪਰ ਮੇਰੀ ਮਾਂ ਦੀ ਜਿੱਦ ਦੇ ਅੱਗੇ ਮੇਰੀ ਜਵਾਨੀ ਦੇ ਦਿਨ ਇਸ ਤਰ੍ਹਾਂ ਹੀ ਬੇਕਾਰ ਹੁੰਦੇ ਜਾ ਰਹੇ ਸਨ ਅਤੇ ਮੈਂ ਕੁਝ ਨਹੀਂ ਕਰ ਸਕਦੀ ਸੀ। ਭਰਾ ਥੱਕ ਹਾਰ ਕੇ ਆਪਣੇ ਕਮਰੇ ਦੇ ਵਿੱਚ ਜਾ ਚੁੱਕਿਆ ਸੀ ਤੇ ਮੈਂ ਵੀ ਇੱਕ ਨਿਗਾਹ ਆਪਣੀ ਮਾਂ ਦੇ ਵੱਲ ਮਾਰਦੇ ਹੋਏ ਉੱਠ ਕੇ ਆਪਣੇ ਕਮਰੇ ਦੇ ਵਿੱਚ ਆ ਗਈ ਸੀ। ਇੱਕ ਦਿਨ ਮੈਂ ਮੰਮੀ ਦੇ ਕਮਰੇ ਦੇ ਵਿੱਚ ਗੁੰਮ-ਸੁੰਮ ਬੈਠੀ ਸੀ। ਅੱਜ ਸ਼ਾਮ ਨੂੰ ਭਰਾ ਤੇ ਭਾਬੀ ਮੇਰੇ ਸਾਹਮਣੇ ਹੀ ਆਈਸਕ੍ਰੀਮ ਖਾਣ ਦੇ ਲਈ ਗਏ ਸਨ। ਮੇਰਾ ਬਹੁਤ ਮਨ ਕਰ ਰਿਹਾ ਸੀ ਕਿ ਉਹ ਮੈਨੂੰ ਵੀ ਆਪਣੇ ਨਾਲ ਲੈ ਜਾਣ, ਪਰ ਉਹਨਾਂ ਨੇ ਤਾਂ ਮੈਨੂੰ ਦੇਖਣਾ ਵੀ ਠੀਕ ਨਹੀਂ ਸਮਝਿਆ ਸੀ। ਜਦੋਂ ਤੋਂ ਮੇਰੇ ਛੋਟੇ ਭਰਾ ਦਾ ਵਿਆਹ ਹੋਇਆ ਸੀ, ਉਹ ਤਾਂ ਜਿਵੇਂ ਅਸਮਾਨ ਤੇ ਉੱਡਣ ਲੱਗਿਆ ਸੀ। ਕਦੇ ਪਾਰਕ ਜਾਂਦਾ ਅਤੇ ਕਦੇ ਆਈਸਕ੍ਰੀਮ ਖਾਣ ਦੇ ਲਈ ਅਤੇ ਇਹਨਾਂ ਗੱਲਾਂ ਕਾਰਨ ਹੀ ਮੇਰੇ ਤੇ ਇੱਕ ਭਾਰੀ ਬੋਝ ਪੈ ਗਿਆ ਸੀ। ਮੇਰੇ ਦਿਲ ਦੇ ਵਿੱਚ ਵੀ ਖਵਾਹਿਸ਼ਾਂ ਪੈਦਾ ਹੋਣ ਲੱਗੀਆਂ ਸਨ। ਵੱਡਾ ਭਰਾ ਤਾਂ ਥੋੜ੍ਹਾ ਸੁਲਝਿਆ ਹੋਇਆ ਸੀ ਅਤੇ ਉਹ ਪਤੀ ਪਤਨੀ ਕਦੇ ਇਸ ਤਰ੍ਹਾਂ ਦੇ ਕੰਮ ਕਰਦੇ ਵੀ ਨਹੀਂ ਸਨ ਅਤੇ ਜੇਕਰ ਕਰਦੇ ਸਨ ਤਾਂ ਚੁੱਪਚਾਪ। ਅਤੇ ਵੱਡੀ ਭਾਬੀ ਬਹੁਤ ਚੰਗੀ ਔਰਤ ਸੀ। ਜਦੋਂ ਵੀ ਉਹ ਆਪਣੇ ਪਤੀ ਦੇ ਨਾਲ ਬਾਹਰ ਜਾਂਦੀ, ਮੇਰੇ ਲਈ ਕੁਝ ਨਾ ਕੁਝ ਜ਼ਰੂਰ ਲੈ ਕੇ ਆਉਂਦੀ। ਉਹਨਾਂ ਦੇ ਨਾਲ ਮੈਨੂੰ ਕੋਈ ਸ਼ਿਕਾਇਤ ਨਹੀਂ ਸੀ ਅਤੇ ਨਾ ਹੀ ਛੋਟੀ ਭਾਬੀ ਦੇ ਨਾਲ ਕੋਈ ਬੈਰ ਸੀ। ਪਰ ਛੋਟੀ ਭਾਬੀ ਦੀਆਂ ਹਰਕਤਾਂ ਕੁਝ ਅਜੀਬ ਸਨ। ਉਹ ਬਾਰ-ਬਾਰ ਮੈਨੂੰ ਇਹ ਅਹਿਸਾਸ ਦਿਵਾਉਂਦੀ ਕਿ ਮੈਂ ਉਹਨਾਂ ਤੇ ਬੋਝ ਹਾਂ। ਉਹ ਆਪਣੇ ਪਤੀ ਦੇ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਦੀ ਅਤੇ ਉਹਨਾਂ ਦੇ ਨਾਲ ਚਿਪਕ ਕੇ ਬੈਠਦੀ। ਹਰ ਗੱਲ ਦੇ ਵਿੱਚ ਇਹੀ ਮੁੱਦਾ ਚੱਕਦੀ ਕਿ ਲੜਕੀਆਂ ਦਾ ਵਿਆਹ ਅਠਾਰਾਂ ਉੱਨੀ ਸਾਲ ਦੀ ਉਮਰ ਦੇ ਵਿੱਚ ਹੋ ਜਾਣਾ ਚਾਹੀਦਾ ਹੈ, ਨਹੀਂ ਤਾਂ ਚੰਗੇ ਰਿਸ਼ਤੇ ਨਹੀਂ ਮਿਲਦੇ ਅਤੇ ਵਾਲ ਵੀ ਚਿੱਟੇ ਹੋਣ ਲੱਗਦੇ ਹਨ। ਕਈ ਵਾਰ ਵੱਡੀ ਭਾਬੀ ਨੇ ਉਹਨਾਂ ਨੂੰ ਟੋਕਿਆ ਵੀ ਸੀ, ਪਰ ਉਹ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦੀ ਸੀ।
ਅਤੇ ਇਹੀ ਸਾਰੀਆਂ ਗੱਲਾਂ ਮੇਰੇ ਦਿਲ ਨੂੰ ਮਚਾ ਦਿੰਦੀਆਂ ਸਨ। ਕਈ ਵਾਰ ਮੈਂ ਦੱਬੇ ਹੋਏ ਸ਼ਬਦਾਂ ਦੇ ਵਿੱਚ ਮੰਮੀ ਨੂੰ ਦੱਸਿਆ ਵੀ ਸੀ ਅਤੇ ਉਹਨਾਂ ਨੇ ਭਰਾ ਨੂੰ ਉਸ ਦੀ ਸ਼ਿਕਾਇਤ ਵੀ ਕੀਤੀ ਸੀ, ਪਰ ਭਰਾ ਨੇ ਮੰਮੀ ਨੂੰ ਤਾਂ ਕੁਝ ਨਹੀਂ ਕਿਹਾ, ਪਰ ਮੈਨੂੰ ਇਕੱਲੇ ਦੇ ਵਿੱਚ ਬੁਲਾ ਕੇ ਬਹੁਤ ਜ਼ਿਆਦਾ ਝਿੜਕਿਆ ਸੀ ਕਿ ਜੇਕਰ ਤੁਹਾਡੇ ਕਾਰਨ ਮੇਰਾ ਘਰ ਬਰਬਾਦ ਹੋਇਆ ਤਾਂ ਮੈਂ ਇਹ ਘਰ ਛੱਡ ਕੇ ਹਮੇਸ਼ਾ ਹਮੇਸ਼ਾ ਦੇ ਲਈ ਚਲਾ ਜਾਵਾਂਗਾ। ਉਸ ਦਿਨ ਜਦੋਂ ਭਰਾ ਨੇ ਮੈਨੂੰ ਇਸ ਤਰ੍ਹਾਂ ਝਿੜਕਿਆ ਸੀ ਤਾਂ ਮੈਂ ਬਹੁਤ ਰੋਈ ਸੀ। ਆਪਣੀ ਹਾਲਤ ਤੇ ਮੈਨੂੰ ਬਹੁਤ ਅਫਸੋਸ ਹੋਇਆ। ਮੈਂ ਕਦੇ ਵੀ ਕਿਸੇ ਦੇ ਨਾਲ ਆਪਣੇ ਦਿਲ ਦੀ ਗੱਲ ਨਹੀਂ ਕੀਤੀ ਸੀ। ਮੈਂ ਆਪਣੇ ਜਜ਼ਬਾਤ ਕਦੇ ਵੀ ਜ਼ਾਹਿਰ ਨਹੀਂ ਕਰ ਸਕਦੀ ਸੀ, ਕਿਉਂਕਿ ਮੇਰਾ ਸੁਭਾਅ ਹੀ ਇਸ ਤਰ੍ਹਾਂ ਦਾ ਸੀ। ਮੈਂ ਚੁੱਪਚਾਪ ਕਮਰੇ ਦੇ ਵਿੱਚ ਬੈਠੀ ਸੀ ਕਿ ਉਸ ਸਮੇਂ ਹੀ ਮੰਮੀ ਆਈ ਅਤੇ ਜਦੋਂ ਉਹਨਾਂ ਨੇ ਮੈਨੂੰ ਇੰਨਾ ਚੁੱਪਚਾਪ ਦੇਖਿਆ ਤਾਂ ਉਹ ਮੇਰੇ ਕੋਲ ਬੈਠ ਗਈ। ਮੈਂ ਉਹਨਾਂ ਦੇ ਵੱਲ ਦੇਖਿਆ ਅਤੇ ਅੱਖਾਂ ਦੇ ਵਿੱਚ ਆਏ ਹੋਏ ਹੰਝੂਆਂ ਨੂੰ ਰੋਕ ਲਿਆ, ਕਿਉਂਕਿ ਮੈਨੂੰ ਪਤਾ ਸੀ ਕਿ ਜੇਕਰ ਉਹਨਾਂ ਨੇ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਤਾਂ ਮੈਨੂੰ ਜਵਾਬ ਦੇਣਾ ਮੁਸ਼ਕਲ ਹੋ ਜਾਵੇਗਾ। ਮੈਂ ਬਹੁਤ ਹੀ ਸ਼ਰਮੀਲੀ ਕਿਸਮ ਦੀ ਲੜਕੀ ਸੀ ਅਤੇ ਸਾਡੇ ਘਰ ਦੇ ਵਿੱਚ ਆਪਣੇ ਵਿਆਹ ਦੀ ਗੱਲ ਖੁਦ ਨਹੀਂ ਕੀਤੀ ਜਾਂਦੀ ਸੀ ਅਤੇ ਵੈਸੇ ਵੀ ਸਾਡੀ ਮੰਮੀ ਨੇ ਸਾਨੂੰ ਇਸ ਤਰ੍ਹਾਂ ਪਾਲਿਆ ਪੋਸਿਆ ਸੀ ਕਿ ਅਸੀਂ ਉਹਨਾਂ ਦੇ ਸਾਹਮਣੇ ਆਪਣੇ ਦਿਲ ਦੀ ਕੋਈ ਗੱਲ ਕਰ ਹੀ ਨਹੀਂ ਸਕਦੇ ਸੀ। ਪਰ ਅੱਜ ਸ਼ਾਇਦ ਮੰਮੀ ਮੇਰੀਆਂ ਅੱਖਾਂ ਦੀ ਉਦਾਸੀ ਨੂੰ ਦੇਖ ਚੁੱਕੀ ਸੀ। ਉਹਨਾਂ ਨੇ ਮੈਨੂੰ ਕਿਹਾ, ਰਵੀਨਾ, ਤੁਸੀਂ ਉਦਾਸ ਨਾ ਹੋ, ਤੁਹਾਡਾ ਵਿਆਹ ਮੈਂ ਜਲਦੀ ਹੀ ਕਰਵਾ ਦਿਆਂਗੀ, ਬਸ ਮੈਨੂੰ ਥੋੜ੍ਹਾ ਸਮਾਂ ਦਿਓ। ਉਹਨਾਂ ਦੀ ਇਹ ਗੱਲ ਸੁਣ ਕੇ ਮੈਂ ਉਹਨਾਂ ਦੇ ਗੋਡਿਆਂ ਤੇ ਸਿਰ ਰੱਖ ਦਿੱਤਾ ਅਤੇ ਉੱਚੀ ਉੱਚੀ ਰੋਣ ਲੱਗੀ। ਮੈਂ ਜਦੋਂ ਮੰਮੀ ਦੇ ਗੋਡਿਆਂ ਤੇ ਸਿਰ ਰੱਖ ਕੇ ਰੋਣਾ ਸ਼ੁਰੂ ਕੀਤਾ ਤਾਂ ਉਹ ਅਚਾਨਕ ਘਬਰਾ ਗਈ। ਉਹ ਹੁਣ ਮੈਨੂੰ ਪਿਆਰ ਦੇ ਨਾਲ ਸਮਝਾਉਣ ਲੱਗੀ, ਪਰ ਮੇਰਾ ਰੋਣਾ ਤੇਜ਼ ਹੋ ਚੁੱਕਿਆ ਸੀ। ਤਾਂ ਉਸ ਸਮੇਂ ਹੀ ਮੇਰੀ ਵੱਡੀ ਭਾਬੀ ਕਮਰੇ ਦੇ ਵਿੱਚ ਦਾਖਲ ਹੋਈ। ਮੈਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਉਹ ਵੀ ਹੈਰਾਨ ਹੋ ਗਈ ਅਤੇ ਮੇਰੇ ਹੀ ਕੋਲ ਆ ਕੇ ਬੈਠ ਗਈ। ਹੁਣ ਮੰਮੀ ਅਤੇ ਭਾਬੀ ਦੋਨੋਂ ਮੈਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੀਆਂ ਸਨ, ਪਰ ਮੇਰੇ ਹੰਝੂ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ ਸਨ। ਕੁਝ ਸਮੇਂ ਬਾਅਦ ਜਦੋਂ ਮੈਂ ਥੋੜ੍ਹਾ ਸੰਭਲੀ ਤਾਂ ਮੰਮੀ ਨੇ ਮੇਰੇ ਤੋਂ ਮੇਰੇ ਰੋਣ ਦੀ ਵਜ੍ਹਾ ਪੁੱਛੀ। ਮੈਂ ਬਸ ਇੰਨਾ ਕਿਹਾ ਕਿ ਮੈਨੂੰ ਪਾਪਾ ਦੀ ਯਾਦ ਆ ਰਹੀ ਹੈ। ਜੇਕਰ ਅੱਜ ਉਹ ਜਿਉਂਦੇ ਹੁੰਦੇ ਤਾਂ ਅਸੀਂ ਸਾਰੇ ਅੱਜ ਕਿੰਨੇ ਖੁਸ਼ ਹੁੰਦੇ ਅਤੇ ਨਾਲ ਰਹਿੰਦੇ। ਸ਼ਾਇਦ ਇਹ ਸਾਡੀ ਕਿਸਮਤ ਦੇ ਵਿੱਚ ਨਹੀਂ ਸੀ। ਮੰਮੀ ਨੇ ਥੋੜ੍ਹਾ ਬਹੁਤਾ ਸਮਝਾ ਕੇ ਸਿਰ ਹਿਲਾ ਦਿੱਤਾ, ਪਰ ਛੋਟੀ ਭਾਬੀ ਦੀਆਂ ਤਿੱਖੀਆਂ ਨਜ਼ਰਾਂ ਮੈਨੂੰ ਅੰਦਰ ਤੱਕ ਚੁੱਭ ਰਹੀਆਂ ਸਨ। ਥੋੜ੍ਹੇ ਸਮੇਂ ਤੱਕ ਅਸੀਂ ਤੇ ਇਹਨਾਂ ਨੇ ਗੱਲਬਾਤ ਕੀਤੀ ਅਤੇ ਫਿਰ ਮੈਂ ਚੁੱਪਚਾਪ ਆਪਣੇ ਕਮਰੇ ਦੇ ਵਿੱਚ ਆ ਗਈ। ਮੈਂ ਉੱਥੇ ਜ਼ਿਆਦਾ ਸਮੇਂ ਤੱਕ ਬੈਠ ਨਹੀਂ ਸਕੀ, ਕਿਉਂਕਿ ਜਦੋਂ ਮੈਂ ਮੰਮੀ ਨੂੰ ਦੇਖਦੀ ਤਾਂ ਮੈਨੂੰ ਆਪਣੇ ਹਾਲਾਤਾਂ ਤੇ ਅਫਸੋਸ ਹੁੰਦਾ ਕਿ ਅੱਜ ਜੋ ਮੈਂ ਇਸ ਹਾਲਤ ਦੇ ਵਿੱਚ ਹਾਂ, ਇਹ ਸਿਰਫ ਤੇ ਸਿਰਫ ਮੰਮੀ ਦੇ ਕਾਰਨ ਹਾਂ। ਪਹਿਲਾਂ ਤਾਂ ਮੈਂ ਸਮਝਦੀ ਸੀ ਕਿ ਉਹ ਮੈਨੂੰ ਬਹੁਤ ਪਿਆਰ ਕਰਦੀ ਹੈ, ਇਸ ਕਰਕੇ ਉਹ ਮੇਰਾ ਵਿਆਹ ਨਹੀਂ ਕਰਨਾ ਚਾਹੁੰਦੀ, ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਮੈਨੂੰ ਉਹਨਾਂ ਦੀ ਸੱਚਾਈ ਸਮਝ ਦੇ ਵਿੱਚ ਆਉਣ ਲੱਗੀ ਸੀ ਕਿ ਉਹ ਕਿਸੇ ਹੋਰ ਕਾਰਨ ਕਰਕੇ ਮੇਰਾ ਵਿਆਹ ਕਰਨਾ ਨਹੀਂ ਚਾਹੁੰਦੀ ਸੀ, ਜੋ ਅਜੇ ਤੱਕ ਮੇਰੇ ਤੋਂ ਲੁਕਿਆ ਹੋਇਆ ਸੀ। ਨਹੀਂ ਤਾਂ ਮੰਮੀ ਮੈਨੂੰ ਵੀ ਓਨਾ ਹੀ ਚਾਹੁੰਦੀ ਸੀ ਜਿੰਨਾ ਉਹ ਬਾਕੀ ਬੱਚਿਆਂ ਨੂੰ ਚਾਹੁੰਦੀ ਸੀ। ਇਸ ਦੇ ਵਿੱਚ ਮੇਰੇ ਲਈ ਕੁਝ ਨਵਾਂ ਨਹੀਂ ਸੀ। ਕਰੀਬ ਦੋ ਘੰਟਿਆਂ ਬਾਅਦ ਮੇਰੀ ਭਾਬੀ ਮੇਰੇ ਕਮਰੇ ਦੇ ਵਿੱਚ ਆਈ। ਉਹਨਾਂ ਦੇ ਹੱਥ ਦੇ ਵਿੱਚ ਦੁੱਧ ਦਾ ਗਿਲਾਸ ਸੀ।
ਜਿਸ ਨੂੰ ਦੇਖ ਕੇ ਮੈਂ ਹੈਰਾਨ ਹੋ ਗਈ, ਕਿਉਂਕਿ ਇਸ ਤੋਂ ਪਹਿਲਾਂ ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਸੀ ਕਿ ਭਾਬੀ ਮੇਰੇ ਲਈ ਦੁੱਧ ਲੈ ਕੇ ਆਈ ਹੋਵੇ। ਉਹਨਾਂ ਨੇ ਮੇਰੇ ਸਾਹਮਣੇ ਦੁੱਧ ਦਾ ਗਲਾਸ ਰੱਖਿਆ ਅਤੇ ਮੈਨੂੰ ਪੀਣ ਦੇ ਲਈ ਕਿਹਾ। ਪਹਿਲਾਂ ਤਾਂ ਮੈਂ ਮਨ੍ਹਾ ਕੀਤਾ, ਫਿਰ ਉਹਨਾਂ ਦੀ ਨੀਅਤ ਨੂੰ ਦੇਖ ਕੇ ਮੈਂ ਚੁੱਪਚਾਪ ਦੁੱਧ ਦਾ ਗਲਾਸ ਆਪਣੇ ਮੂੰਹ ਨੂੰ ਲਾ ਲਿਆ। ਫਿਰ ਉਹਨਾਂ ਨੇ ਮੇਰੇ ਵੱਲ ਦੇਖਦੇ ਹੋਏ ਪੁੱਛਿਆ, ਰਵੀਨਾ, ਕੀ ਤੁਸੀਂ ਕਿਸੇ ਨੂੰ ਪਸੰਦ ਕਰਦੇ ਹੋ? ਉਹਨਾਂ ਦੇ ਅਚਾਨਕ ਇਸ ਤਰ੍ਹਾਂ ਦੇ ਸਵਾਲ ਕਰਨ ਤੇ ਮੈਂ ਘਬਰਾ ਗਈ ਅਤੇ ਸਿਰ ਨਾਂਹ ਦੇ ਵਿੱਚ ਹਿਲਾ ਕੇ ਇਨਕਾਰ ਕਰ ਦਿੱਤਾ। ਮੇਰੀ ਹਾਲਤ ਖਰਾਬ ਹੋ ਗਈ ਸੀ, ਕਿਉਂਕਿ ਮੈਂ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਕੋਈ ਮੇਰੇ ਨਾਲ ਇਸ ਤਰ੍ਹਾਂ ਦਾ ਸਵਾਲ ਕਰੇਗਾ। ਮੈਂ ਜਲਦੀ ਨਾਲ ਇਨਕਾਰ ਕਰ ਦਿੱਤਾ। ਮੈਂ ਤੜਫ ਕੇ ਬੋਲੀ, ਭਾਬੀ, ਤੁਹਾਨੂੰ ਗਲਤਫਹਿਮੀ ਹੋਈ ਹੈ। ਮੈਨੂੰ ਅੱਜ ਤੱਕ ਕੋਈ ਵੀ ਲੜਕਾ ਪਸੰਦ ਨਹੀਂ ਆਇਆ ਅਤੇ ਨਾ ਹੀ ਮੈਂ ਕੋਈ ਇਸ ਤਰ੍ਹਾਂ ਦਾ ਕੰਮ ਕਰਾਂਗੀ। ਤੁਹਾਨੂੰ ਇਸ ਤਰ੍ਹਾਂ ਦਾ ਕਿਉਂ ਲੱਗਿਆ? ਤਾਂ ਉਹਨਾਂ ਨੇ ਮੇਰੇ ਸਿਰ ਤੇ ਪਿਆਰ ਨਾਲ ਹੱਥ ਰੱਖਿਆ ਤੇ ਬੋਲੀ, ਗੁੜੀਆ, ਮੈਂ ਤੁਹਾਡੀ ਭਾਬੀ ਹਾਂ ਅਤੇ ਭਾਬੀ ਦਾ ਸਥਾਨ ਵੀ ਮਾਂ ਦੇ ਬਰਾਬਰ ਹੀ ਹੁੰਦਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਤੁਹਾਡੀ ਵਿਆਹ ਦੀ ਉਮਰ ਹੋ ਗਈ ਹੈ, ਪਰ ਮੰਮੀ ਜੀ ਤੁਹਾਡੇ ਲਈ ਕੋਈ ਰਿਸ਼ਤਾ ਪਸੰਦ ਹੀ ਨਹੀਂ ਕਰ ਰਹੀ। ਤੁਹਾਡੇ ਭਰਾ ਨੇ ਵੀ ਮੰਮੀ ਜੀ ਨੂੰ ਬਹੁਤ ਸਮਝਾਇਆ ਅਤੇ ਉਹਨਾਂ ਨੇ ਕਈ ਵਾਰ ਮੰਮੀ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕਹਿੰਦੀ ਹੈ ਕਿ ਉਹ ਤੁਹਾਡਾ ਵਿਆਹ ਨਹੀਂ ਕਰਨਾ ਚਾਹੁੰਦੀ। ਜੇਕਰ ਕੋਈ ਚੰਗਾ ਲੜਕਾ ਮਿਲ ਗਿਆ ਤਾਂ ਉਹ ਵਿਆਹ ਕਰਵਾ ਦੇਵੇਗੀ। ਮੇਰੀ ਹਾਲਤ ਉਸ ਇਨਸਾਨ ਵਰਗੀ ਸੀ ਜਿਸ ਨੂੰ ਬੇਗੁਨਾਹ ਹੁੰਦੇ ਹੋਏ ਵੀ ਦੋਸ਼ੀ ਠਹਿਰਾ ਦਿੱਤਾ ਗਿਆ ਹੋਵੇ। ਮੈਂ ਚੁੱਪਚਾਪ ਸਿਰ ਝੁਕਾ ਕੇ ਬੈਠੀ ਰਹੀ। ਅਚਾਨਕ ਉਹਨਾਂ ਨੇ ਮੇਰੀ ਗੱਲ੍ਹ ਤੇ ਪਿਆਰ ਦੇ ਨਾਲ ਹੱਥ ਰੱਖਿਆ ਤੇ ਕਿਹਾ, ਰਵੀਨਾ, ਜੇਕਰ ਤੁਹਾਨੂੰ ਕਦੇ ਕੋਈ ਲੜਕਾ ਪਸੰਦ ਆਵੇ ਤਾਂ ਮੈਨੂੰ ਜ਼ਰੂਰ ਦੱਸਿਓ। ਮੈਂ ਤੁਹਾਡੀ ਪੂਰੀ ਮਦਦ ਕਰਾਂਗੀ। ਮੈਨੂੰ ਤੁਹਾਡਾ ਘਰ ਵਸਾ ਕੇ ਬਹੁਤ ਖੁਸ਼ੀ ਮਿਲੇਗੀ। ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਚਲੀ ਗਈ, ਜਦੋਂ ਕਿ ਮੇਰਾ ਰੋਣਾ ਫਿਰ ਤੋਂ ਤੇਜ਼ ਹੋ ਗਿਆ। ਮੈਨੂੰ ਬਹੁਤ ਦਰਦ ਹੋ ਰਿਹਾ ਸੀ ਕਿ ਲੋਕ ਮੈਨੂੰ ਕੀ ਤੋਂ ਕੀ ਸਮਝਣ ਲੱਗੇ ਸਨ। ਮੈਂ ਨਾ ਤਾਂ ਕਦੇ ਇਸ ਤਰ੍ਹਾਂ ਸੋਚਿਆ ਸੀ ਅਤੇ ਨਾ ਹੀ ਕਦੇ ਸੋਚ ਸਕਦੀ ਸੀ। ਮੇਰੇ ਲਈ ਮੇਰੇ ਪਾਪਾ ਅਤੇ ਭਰਾਵਾਂ ਦੀ ਇੱਜ਼ਤ ਸਭ ਤੋਂ ਵੱਧ ਕੇ ਸੀ। ਹੁਣ ਮੈਂ ਸੋਚ ਲਿਆ ਸੀ ਕਿ ਮੈਂ ਹਿੰਮਤ ਕਰਕੇ ਮੰਮੀ ਦੇ ਨਾਲ ਗੱਲ ਕਰਾਂਗੀ ਕਿ ਮੈਂ ਵੀ ਵਿਆਹ ਕਰਨਾ ਹੈ, ਕਿਉਂਕਿ ਮੈਂ ਹੁਣ ਹੋਰ ਜ਼ਿਆਦਾ ਆਪਣੇ ਭਰਾਵਾਂ ਤੇ ਬੋਝ ਬਣ ਕੇ ਨਹੀਂ ਰਹਿ ਸਕਦੀ ਹੈ। ਮੈਂ ਇਹ ਸਭ ਕੁਝ ਸੋਚ ਕੇ ਸੌਣ ਦਾ ਫੈਸਲਾ ਕੀਤਾ, ਪਰ ਮੈਨੂੰ ਨਹੀਂ ਪਤਾ ਸੀ ਕਿ ਸਵੇਰੇ ਮੇਰੇ ਸਾਹਮਣੇ ਕਿਹੜੀ ਸੱਚਾਈ ਆਉਣ ਵਾਲੀ ਹੈ ਅਤੇ ਉਸ ਸੱਚਾਈ ਤੋਂ ਬਾਅਦ ਮੇਰੇ ਨਾਲ ਕੀ ਹੋਣ ਵਾਲਾ ਹੈ। ਸਵੇਰੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਸਭ ਤੋਂ ਪਹਿਲਾਂ ਨਹਾ ਧੋ ਕੇ ਫਰੈਸ਼ ਹੋਈ ਅਤੇ ਆਰਤੀ ਕੀਤੀ ਅਤੇ ਪਰਮਾਤਮਾ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਹੇ ਪਰਮਾਤਮਾ, ਕਿ ਮੈਂ ਜਾਣੇ ਅਣਜਾਣੇ ਜੋ ਵੀ ਪਾਪ ਕੀਤੇ ਹਨ ਉਹ ਸਾਰੇ ਮਾਫ ਕਰ ਦਿਓ ਅਤੇ ਮੇਰੇ ਦਿਲ ਨੂੰ ਸ਼ਾਂਤੀ ਦਿਓ। ਮੈਂ ਕਿਹਾ ਕਿ ਹੁਣ ਮੈਂ ਕਦੇ ਵੀ ਕੋਈ ਸ਼ਿਕਾਇਤ ਨਹੀਂ ਕਰਾਂਗੀ। ਮੈਂ ਹਮੇਸ਼ਾ ਤੋਂ ਇਹੀ ਕਰਦੀ ਸੀ, ਪਰ ਫਿਰ ਤੋਂ ਪਰਮਾਤਮਾ ਨੂੰ ਸ਼ਿਕਾਇਤਾਂ ਕਰਨ ਲੱਗਦੀ। ਮੈਂ ਜਾਣਦੀ ਸੀ ਕਿ ਸਬਰ ਕਰਨ ਵਾਲਿਆਂ ਦੇ ਨਾਲ ਪਰਮਾਤਮਾ ਹੁੰਦਾ ਹੈ, ਪਰ ਮੈਂ ਵੀ ਤਾਂ ਮਿੱਟੀ ਦੀ ਬਣੀ ਹੋਈ ਸੀ।
ਗਲਤੀ ਹਰ ਇੱਕ ਇਨਸਾਨ ਤੋਂ ਹੁੰਦੀ ਹੈ, ਤਾਂ ਫਿਰ ਭਲਾ ਮੈਂ ਕੀ ਚੀਜ਼ ਸੀ? ਥੋੜ੍ਹੇ ਸਮੇਂ ਤੱਕ ਮੈਂ ਗੀਤਾ ਦਾ ਪਾਠ ਕੀਤਾ ਅਤੇ ਫਿਰ ਮੈਂ ਮੰਮੀ ਦੇ ਕਮਰੇ ਦੇ ਵੱਲ ਚੱਲ ਪਈ। ਇਹ ਸਮਾਂ ਮੈਨੂੰ ਬਿਲਕੁਲ ਸਹੀ ਲੱਗਿਆ, ਕਿਉਂਕਿ ਇਸ ਸਮੇਂ ਸਾਰੇ ਲੋਕ ਆਪਣੇ ਆਪਣੇ ਕਮਰਿਆਂ ਦੇ ਵਿੱਚ ਸੌਂ ਰਹੇ ਹੁੰਦੇ ਸਨ। ਜਿਵੇਂ ਹੀ ਮੈਂ ਉਹਨਾਂ ਦੇ ਕਮਰੇ ਦੇ ਦਰਵਾਜ਼ੇ ਵੱਲ ਵਧੀ ਸੀ, ਅਚਾਨਕ ਹੀ ਮੈਨੂੰ ਮੰਮੀ ਦੀ ਆਵਾਜ਼ ਸੁਣਾਈ ਦਿੱਤੀ। ਉਹ ਕਿਸੇ ਦੇ ਨਾਲ ਫੋਨ ਤੇ ਗੱਲ ਕਰ ਰਹੀ ਸੀ। ਉਹਨਾਂ ਦੀ ਆਵਾਜ਼ ਦੇ ਵਿੱਚ ਮੈਨੂੰ ਡਰ ਦਾ ਅਹਿਸਾਸ ਹੋਇਆ। ਮੈਂ ਜਲਦੀ ਨਾਲ ਦਰਵਾਜ਼ਾ ਥੋੜ੍ਹਾ ਜਿਹਾ ਖੋਲ੍ਹਿਆ ਅਤੇ ਅੰਦਰ ਝਾਕ ਕੇ ਉਹਨਾਂ ਦੀਆਂ ਗੱਲਾਂ ਸੁਣਨ ਲੱਗੀ ਅਤੇ ਜਿਵੇਂ-ਜਿਵੇਂ ਉਹਨਾਂ ਦੀਆਂ ਗੱਲਾਂ ਮੇਰੇ ਕੰਨਾਂ ਦੇ ਵਿੱਚ ਪੈਂਦੀਆਂ ਗਈਆਂ, ਮੇਰਾ ਸਰੀਰ ਮੰਨੋ ਸੁੰਨ ਹੋ ਗਿਆ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਅਤੇ ਅਸਮਾਨ ਸਿਰ ਤੇ ਡਿੱਗ ਪਿਆ ਹੋਵੇ। ਮੈਂ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੈਂ ਇਸ ਦੁਰਾਹੇ ਤੇ ਆ ਕੇ ਖੜ੍ਹੀ ਹੋ ਜਾਵਾਂਗੀ, ਜਿੱਥੇ ਮੈਂ ਆਪਣੇ ਆਪ ਨੂੰ ਹੀ ਦੋਸ਼ੀ ਮਹਿਸੂਸ ਕਰਾਂਗੀ। ਮੇਰੀ ਮਾਂ ਇੰਨੀ ਪਰੇਸ਼ਾਨ ਸੀ, ਮੈਂ ਕਦੇ ਇਹ ਸੋਚਿਆ ਵੀ ਨਹੀਂ ਸੀ। ਮੈਂ ਤਾਂ ਸਿਰਫ ਆਪਣੀ ਮਾਂ ਨੂੰ ਹੀ ਦੋਸ਼ੀ ਸਮਝਦੀ ਰਹਿੰਦੀ ਸੀ ਕਿ ਉਹਨਾਂ ਦੇ ਕਾਰਨ ਹੀ ਮੇਰਾ ਘਰ ਅਜੇ ਤੱਕ ਨਹੀਂ ਵਸਿਆ। ਪਰ ਜਦੋਂ ਅੱਜ ਮੈਂ ਆਪਣੀ ਮਾਂ ਦੀ ਤਕਲੀਫ ਮਹਿਸੂਸ ਕੀਤੀ ਤਾਂ ਮੇਰਾ ਦਿਲ ਵੀ ਰੋ ਪਿਆ ਸੀ। ਅੱਜ ਮੈਨੂੰ ਸਮਝ ਆ ਗਿਆ ਸੀ ਕਿ ਮੇਰੀ ਮਾਂ ਮੇਰਾ ਵਿਆਹ ਕਿਉਂ ਨਹੀਂ ਕਰਨਾ ਚਾਹੁੰਦੀ। ਮੈਂ ਚੁੱਪਚਾਪ ਆਪਣੇ ਕਮਰੇ ਦੇ ਵਿੱਚ ਵਾਪਸ ਆਈ ਅਤੇ ਫਿਰ ਇੱਕ ਵਾਰ ਪਰਮਾਤਮਾ ਦੇ ਸਾਹਮਣੇ ਬੈਠ ਗਈ। ਮੈਂ ਦਿਲ ਦੀਆਂ ਡੂੰਘਾਈਆਂ ਤੋਂ ਦੁਆ ਮੰਗੀ ਕਿ ਮੈਂ ਆਪਣੀ ਮਾਂ ਦੇ ਬਾਰੇ ਜਿੰਨੀਆਂ ਵੀ ਗਲਤ ਗੱਲਾਂ ਕੀਤੀਆਂ ਹਨ, ਪਰਮਾਤਮਾ ਮੈਨੂੰ ਮਾਫ ਕਰ ਦਿਓ। ਮੈਂ ਬੇਵਜ੍ਹਾ ਹੀ ਉਹਨਾਂ ਤੇ ਇਲਜ਼ਾਮ ਲਗਾਉਂਦੀ ਰਹੀ ਸੀ ਕਿ ਉਹਨਾਂ ਦੇ ਕਾਰਨ ਮੇਰਾ ਘਰ ਨਹੀਂ ਵਸਿਆ, ਪਰ ਇਹਨਾਂ ਸਾਰੀਆਂ ਗੱਲਾਂ ਦੇ ਪਿੱਛੇ ਤਾਂ ਕੋਈ ਹੋਰ ਸੀ ਅਤੇ ਮੈਂ ਇਹ ਸਮਝ ਨਹੀਂ ਸਕੀ ਸੀ ਕਿ ਉਹ ਇਸ ਤਰ੍ਹਾਂ ਕਿਉਂ ਕਰ ਰਿਹਾ ਹੈ। ਹੁਣ ਮੈਂ ਇਰਾਦਾ ਪੱਕਾ ਕਰ ਲਿਆ ਸੀ ਕਿ ਮੈਂ ਸੱਚਾਈ ਦਾ ਪਤਾ ਲਗਾ ਕੇ ਹੀ ਰਹਾਂਗੀ। ਮੈਂ ਕਦੋਂ ਤੱਕ ਆਪਣੇ ਆਪ ਨੂੰ ਇਸ ਤਰ੍ਹਾਂ ਘਰ ਦੇ ਵਿੱਚ ਕੈਦ ਰੱਖ ਸਕਦੀ ਸੀ? ਕਦੋਂ ਤੱਕ ਮੈਂ ਆਪਣੇ ਜੀਵਨ ਸਾਥੀ ਨੂੰ ਚੁਣ ਨਹੀਂ ਸਕਦੀ ਸੀ? ਇਹ ਸਵਾਲ ਮੇਰੇ ਦਿਮਾਗ ਦੇ ਵਿੱਚ ਹਥੌੜਿਆਂ ਦੀ ਤਰ੍ਹਾਂ ਵੱਜ ਰਿਹਾ ਸੀ। ਇਹ ਸਭ ਸੋਚਦੇ-ਸੋਚਦੇ ਮੇਰੀ ਅੱਖ ਲੱਗ ਗਈ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ ਅਤੇ ਲਗਭਗ ਦੁਪਹਿਰ ਦੇ ਦੋ ਵਜੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਕਮਰੇ ਦੇ ਵਿੱਚ ਹਨੇਰਾ ਸੀ, ਖਿੜਕੀਆਂ ਬੰਦ ਸਨ। ਸ਼ਾਇਦ ਮੇਰੀ ਮੰਮੀ ਨੇ ਆ ਕੇ ਇਸ ਤਰ੍ਹਾਂ ਕੀਤਾ ਸੀ। ਮੈਨੂੰ ਹੈਰਾਨੀ ਵੀ ਹੋਈ ਅਤੇ ਡਰ ਵੀ ਲੱਗਿਆ, ਕਿਉਂਕਿ ਜੋ ਗੱਲਾਂ ਮੈਂ ਸੁਣੀਆਂ ਸਨ ਉਸ ਦੇ ਬਾਅਦ ਹੁਣ ਮੇਰੇ ਵਿੱਚ ਹੋਰ ਸਹਿਣ ਸ਼ਕਤੀ ਨਹੀਂ ਬਚੀ ਸੀ ਕਿ ਮੈਂ ਚੁੱਪਚਾਪ ਸਭ ਕੁਝ ਸਹਿੰਦੀ ਰਹਿੰਦੀ। ਮੇਰੀ ਛੋਟੀ ਅਤੇ ਵੱਡੀ ਭਾਬੀ ਦੋਨੋਂ ਦੁਪਹਿਰ ਦਾ ਖਾਣਾ ਬਣਾਉਣ ਦੇ ਵਿੱਚ ਬਿਜ਼ੀ ਸਨ। ਮੈਂ ਦੋਨਾਂ ਨੂੰ ਦੇਖਿਆ ਤੇ ਮੁਸਕਰਾਈ ਅਤੇ ਫਿਰ ਆਪਣਾ ਨਾਸ਼ਤਾ ਬਣਾਉਣ ਲੱਗੀ। ਵੱਡੀ ਭਾਬੀ ਮੇਰੀ ਮੁਸਕਰਾਹਟ ਦਾ ਜਵਾਬ ਮੁਸਕਰਾਹਟ ਦੇ ਨਾਲ ਦੇਣ ਲੱਗੀ, ਜਦੋਂ ਕਿ ਛੋਟੀ ਭਾਬੀ ਨੇ ਨੱਕ ਮੂੰਹ ਮਰੋੜ ਲਿਆ ਸੀ। ਸ਼ਾਇਦ ਉਸ ਨੂੰ ਮੇਰਾ ਦੁਪਹਿਰ ਤੱਕ ਸੌਣਾ ਪਸੰਦ ਨਹੀਂ ਆਇਆ ਸੀ। ਮੈਨੂੰ ਵੀ ਉਹ ਕੁਝ ਖਾਸ ਪਸੰਦ ਨਹੀਂ ਸੀ, ਇਸ ਕਰਕੇ ਉਸ ਦੀ ਕੋਈ ਵੀ ਹਰਕਤ ਦਾ ਮੇਰੇ ਤੇ ਕੋਈ ਅਸਰ ਨਹੀਂ ਹੋਇਆ। ਮੈਂ ਚੁੱਪਚਾਪ ਆਪਣਾ ਖਾਣਾ ਲਿਆ ਅਤੇ ਰਸੋਈ ਦੇ ਵਿੱਚ ਬੈਠ ਕੇ ਖਾਣਾ ਖਾਣ ਲੱਗੀ। ਇਸ ਦੌਰਾਨ ਵੱਡੀ ਭਾਬੀ ਨੇ ਮੇਰੇ ਨਾਲ ਕਈ ਗੱਲਾਂ ਵੀ ਕੀਤੀਆਂ, ਜਿਨ੍ਹਾਂ ਦਾ ਮੈਂ ਬਹੁਤ ਹੀ ਪਿਆਰ ਦੇ ਨਾਲ ਜਵਾਬ ਦਿੱਤਾ। ਹੁਣ ਮੈਂ ਮੰਮੀ ਦੇ ਕਮਰੇ ਦੇ ਵੱਲ ਵਧ ਰਹੀ ਸੀ। ਅੱਜ ਮੈਂ ਉਹਨਾਂ ਤੋਂ ਉਹ ਸਾਰੇ ਸਵਾਲ ਪੁੱਛਣਾ ਚਾਹੁੰਦੀ ਸੀ ਜੋ ਮੇਰੇ ਮਨ ਦੇ ਵਿੱਚ ਘੁੰਮ ਰਹੇ ਸਨ। ਮੈਂ ਹਿੰਮਤ ਕੀਤੀ ਅਤੇ ਮੰਮੀ ਦੇ ਕਮਰੇ ਦੇ ਵੱਲ ਚੱਲ ਪਈ। ਮੈਂ ਇਰਾਦਾ ਪੱਕਾ ਕਰ ਲਿਆ ਸੀ ਕਿ ਅੱਜ ਮੈਂ ਉਹਨਾਂ ਤੋਂ ਉਹਨਾਂ ਸਵਾਲਾਂ ਦਾ ਜਵਾਬ ਲੈ ਕੇ ਹੀ ਰਹਾਂਗੀ।
ਜੋ ਹੁਣ ਤੱਕ ਉਹ ਮੇਰੇ ਤੋਂ ਲੁਕਾਉਂਦੀ ਆਈ ਸੀ। ਕਦੋਂ ਤੱਕ ਉਹ ਇਸ ਬੋਝ ਨੂੰ ਆਪਣੇ ਅੰਦਰ ਦਬਾ ਕੇ ਰੱਖੇਗੀ? ਮੈਂ ਸੋਚ ਲਿਆ ਸੀ ਕਿ ਹੁਣ ਮੈਂ ਸੱਚਾਈ ਤੋਂ ਪਰਦਾ ਚੱਕ ਕੇ ਹੀ ਰਹਾਂਗੀ ਅਤੇ ਜਿਵੇਂ ਹੀ ਉਹਨਾਂ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਉਹ ਬਿਸਤਰ ਤੇ ਬੈਠੀ ਕੋਈ ਧਾਰਮਿਕ ਕਿਤਾਬ ਪੜ੍ਹ ਰਹੀ ਸੀ। ਮੈਂ ਇੱਕ ਡੂੰਘਾ ਸਾਹ ਲਿਆ ਤੇ ਉਹਨਾਂ ਦੇ ਕੋਲ ਜਾ ਕੇ ਬੈਠ ਗਈ। ਉਹਨਾਂ ਨੇ ਇੱਕ ਵਾਰ ਮੈਨੂੰ ਧਿਆਨ ਨਾਲ ਦੇਖਿਆ ਅਤੇ ਫਿਰ ਤੋਂ ਆਪਣੇ ਕੰਮ ਦੇ ਵਿੱਚ ਲੱਗ ਗਈ। ਮੈਂ ਉਹਨਾਂ ਦੇ ਗੋਡਿਆਂ ਤੇ ਹੱਥ ਰੱਖਿਆ ਅਤੇ ਇੱਕ ਲੰਬੀ ਚੁੱਪੀ ਤੋਂ ਬਾਅਦ ਉਹਨਾਂ ਨੂੰ ਕਿਹਾ, ਮੰਮੀ, ਇਹ ਵਿਕਾਸ ਕੌਣ ਹੈ? ਮੇਰੇ ਇਹ ਸਵਾਲ ਪੁੱਛਦੇ ਹੀ ਮੰਮੀ ਨੇ ਤੁਰੰਤ ਆਪਣੀਆਂ ਅੱਖਾਂ ਖੋਲ੍ਹੀਆਂ ਅਤੇ ਮੈਨੂੰ ਹੈਰਾਨੀ ਦੇ ਨਾਲ ਦੇਖਿਆ। ਉਹਨਾਂ ਦੀਆਂ ਅੱਖਾਂ ਦੇ ਵਿੱਚ ਹੈਰਾਨੀ ਸਾਫ਼ ਦਿਖ ਰਹੀ ਸੀ। ਮੈਂ ਇੱਕ ਵਾਰ ਫਿਰ ਤੋਂ ਆਪਣੇ ਸਵਾਲ ਨੂੰ ਦੁਹਰਾਇਆ। ਉਹ ਘਬਰਾ ਕੇ ਆਪਣੀ ਜਗ੍ਹਾ ਤੋਂ ਉੱਠ ਕੇ ਖੜ੍ਹੀ ਹੋ ਗਈ ਅਤੇ ਮੇਰੇ ਵੱਲ ਦੇਖਦੇ ਹੋਏ ਕਹਿਣ ਲੱਗੀ, ਕੌਣ ਵਿਕਾਸ? ਮੈਂ ਕਿਸੇ ਵਿਕਾਸ ਨੂੰ ਨਹੀਂ ਜਾਣਦੀ ਅਤੇ ਅੱਜ ਤੋਂ ਬਾਅਦ ਇਹ ਨਾਮ ਆਪਣੀ ਜ਼ੁਬਾਨ ਤੇ ਨਾ ਲੈ ਕੇ ਆਇਓ। ਉੱਠੋ, ਆਪਣੇ ਕਮਰੇ ਦੇ ਵਿੱਚ ਜਾਓ, ਮੈਂ ਸੌਣਾ ਹੈ, ਮੈਨੂੰ ਨੀਂਦ ਆ ਰਹੀ ਹੈ। ਮੈਂ ਮੰਮੀ ਦੇ ਮੋਢਿਆਂ ਤੇ ਹੱਥ ਰੱਖਿਆ ਤੇ ਉਹਨਾਂ ਨੂੰ ਬਿਸਤਰੇ ਤੇ ਬਿਠਾ ਦਿੱਤਾ। ਉਹਨਾਂ ਦੇ ਪੈਰਾਂ ਦੇ ਵਿੱਚ ਬੈਠ ਕੇ ਉਹਨਾਂ ਦੇ ਹੱਥ ਫੜੇ ਅਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਦੇਖਦੇ ਹੋਏ ਕਿਹਾ, ਮੰਮੀ, ਤੁਸੀਂ ਇੰਨੀ ਪਰੇਸ਼ਾਨ ਕਿਉਂ ਹੋ? ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਤੁਸੀਂ ਬੇਗੁਨਾਹ ਹੋ ਅਤੇ ਸਾਰਾ ਇਲਜ਼ਾਮ ਆਪਣੇ ਤੇ ਲੈ ਰਹੇ ਹੋ, ਜਿਸ ਦੇ ਕਾਰਨ ਤੁਹਾਡੀ ਔਲਾਦ ਵੀ ਤੁਹਾਡੇ ਤੋਂ ਨਫ਼ਰਤ ਕਰਨ ਲੱਗੀ ਹੈ। ਮੈਨੂੰ ਦੱਸੋ ਮੰਮੀ, ਇਹ ਵਿਕਾਸ ਕੌਣ ਹੈ ਅਤੇ ਕਿਉਂ ਮੇਰੇ ਪਿੱਛੇ ਪਿਆ ਹੋਇਆ ਹੈ ਅਤੇ ਉਹ ਇਸ ਤਰ੍ਹਾਂ ਕਿਉਂ ਕਰ ਰਿਹਾ ਹੈ? ਮੇਰੇ ਵਾਰ-ਵਾਰ ਅਤੇ ਲੱਖ ਪੁੱਛਣ ਦੇ ਬਾਵਜੂਦ ਵੀ ਉਹਨਾਂ ਨੇ ਕੁਝ ਨਹੀਂ ਦੱਸਿਆ ਅਤੇ ਮੇਰੇ ਜਿੱਦ ਕਰਨ ਤੇ ਆਖਿਰਕਾਰ ਥੱਕ ਹਾਰ ਕੇ ਉਹਨਾਂ ਨੇ ਗੁੱਸੇ ਦੇ ਵਿੱਚ ਮੇਰੇ ਮੂੰਹ ਤੇ ਇੱਕ ਜ਼ੋਰਦਾਰ ਥੱਪੜ ਜੜ ਦਿੱਤਾ। ਪਰ ਮੈਂ ਆਪਣੀ ਜਗ੍ਹਾ ਤੋਂ ਨਹੀਂ ਹੱਲੀ ਅਤੇ ਇੱਕ ਹੀ ਗੱਲ ਤੇ ਅੜੀ ਰਹੀ ਕਿ ਜੇਕਰ ਤੁਸੀਂ ਮੈਨੂੰ ਨਹੀਂ ਦੱਸਿਆ ਤਾਂ ਮੈਂ ਆਪਣੇ ਦੋਨੋਂ ਭਰਾਵਾਂ ਦੇ ਨਾਲ ਇਸ ਬਾਰੇ ਗੱਲ ਕਰਾਂਗੀ। ਇਹ ਮਾਮਲਾ ਐਡਾ ਛੋਟਾ ਨਹੀਂ ਹੈ ਜਿੰਨਾ ਤੁਸੀਂ ਸਮਝ ਰਹੇ ਹੋ। ਕੋਈ ਵੀ ਅਣਜਾਣ ਬੰਦਾ ਮੇਰੇ ਤੇ ਹਕੂਮਤ ਨਹੀਂ ਕਰ ਸਕਦਾ। ਉਹ ਹੁੰਦਾ ਕੌਣ ਹੈ ਮੈਨੂੰ ਆਪਣੇ ਹੁਕਮ ਮਨਾਉਣ ਦੇ ਲਈ ਮਜਬੂਰ ਕਰਨ ਵਾਲਾ? ਅਤੇ ਤੁਸੀਂ ਕਿਉਂ ਡਰਦੇ ਹੋ ਉਸ ਤੋਂ? ਉਹ ਤੁਹਾਡਾ ਕੌਣ ਹੈ? ਇਸ ਤੋਂ ਪਹਿਲਾਂ ਕਿ ਮੈਂ ਕੁਝ ਹੋਰ ਕਹਿੰਦੀ, ਇਸ ਤੋਂ ਪਹਿਲਾਂ ਹੀ ਉਹਨਾਂ ਨੇ ਮੇਰੇ ਬੁੱਲ੍ਹਾਂ ਤੇ ਆਪਣਾ ਹੱਥ ਰੱਖ ਦਿੱਤਾ ਅਤੇ ਮੈਨੂੰ ਚੁੱਪ ਕਰਵਾ ਦਿੱਤਾ। ਉਹ ਡਰ ਦੇ ਮਾਰੇ ਮੇਰੇ ਵੱਲ ਦੇਖ ਕੇ ਬੋਲੀ, ਚੁੱਪ ਹੋ ਜਾਓ, ਜੇਕਰ ਉਸਨੇ ਸੁਣ ਲਿਆ ਤਾਂ ਉਹ ਤੁਹਾਨੂੰ ਕਿਤੋਂ ਦਾ ਨਹੀਂ ਛੱਡੇਗਾ। ਵਿਕਾਸ ਛਾਬੜਾ ਜਿੰਨਾ ਤੁਸੀਂ ਉਸ ਨੂੰ ਹਲਕੇ ਦੇ ਵਿੱਚ ਲੈ ਰਹੇ ਹੋ, ਓਨਾ ਹੀ ਉਹ ਖਤਰਨਾਕ ਆਦਮੀ ਹੈ। ਇਸ ਕਰਕੇ ਆਪਣੀ ਜ਼ੁਬਾਨ ਬੰਦ ਰੱਖੋ। ਮੈਂ ਬੇਵੱਸ ਹੋ ਕੇ ਮਾਂ ਦੇ ਵੱਲ ਦੇਖਿਆ ਅਤੇ ਨਰਮ ਲਹਿਜੇ ਦੇ ਵਿੱਚ ਕਿਹਾ, ਕਦੋਂ ਤੱਕ ਤੁਸੀਂ ਉਸ ਤੋਂ ਡਰਦੇ ਰਹੋਗੇ ਅਤੇ ਇਸ ਤਰ੍ਹਾਂ ਜਿਉਂਦੇ ਜਿਉਂਦੇ ਰਹੋਗੇ? ਬਸ ਕਰੋ, ਮੈਂ ਹੁਣ ਹੋਰ ਆਪਣੀ ਜ਼ਿੰਦਗੀ ਇਸ ਤਰ੍ਹਾਂ ਨਹੀਂ ਜੀ ਸਕਦੀ। ਪਹਿਲੀ ਵਾਰ ਮੈਂ ਆਪਣੀ ਮਾਂ ਦੇ ਸਾਹਮਣੇ ਇੰਨਾ ਗੁੱਸੇ ਹੋ ਕੇ ਬੋਲੀ ਸੀ। ਉਹਨਾਂ ਨੇ ਮੈਨੂੰ ਤੜਫ ਕੇ ਦੇਖਿਆ ਤੇ ਕਿਹਾ, ਮੈਂ ਤੁਹਾਡੀਆਂ ਗੱਲਾਂ ਦਾ ਮਤਲਬ ਨਹੀਂ ਸਮਝ ਸਕੀ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਮੈਂ ਚੁੱਪਚਾਪ ਆਪਣੀ ਮਾਂ ਦੇ ਵੱਲ ਦੇਖਿਆ ਅਤੇ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਉਹਨਾਂ ਦੇ ਸਾਹਮਣੇ ਰੱਖ ਦਿੱਤੀਆਂ। ਮੈਂ ਕਿਹਾ, ਮੰਮੀ, ਸਾਰੇ ਖੁਸ਼ ਹਨ, ਸਾਰੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਬਿਜ਼ੀ ਹੋ ਗਏ ਹਨ, ਸਿਰਫ ਮੈਂ ਹਾਂ ਜੋ ਅਜੇ ਵੀ ਤੁਹਾਡੇ ਘਰ ਦੇ ਵਿੱਚ ਬੈਠੀ ਹੋਈ ਹਾਂ। ਮੈਂ ਇਹ ਨਹੀਂ ਕਹਿੰਦੀ ਕਿ ਮੈਨੂੰ ਇੱਥੇ ਸ਼ਾਂਤੀ ਨਹੀਂ ਮਿਲਦੀ, ਪਰ ਮੰਮੀ, ਮੇਰੀਆਂ ਵੀ ਕੁਝ ਇੱਛਾਵਾਂ ਹਨ, ਮੇਰੇ ਵੀ ਕੁਝ ਜਜ਼ਬਾਤ ਹਨ, ਜਿਨ੍ਹਾਂ ਨੂੰ ਮੈਂ ਕਦੋਂ ਤੱਕ ਦਬਾ ਕੇ ਰੱਖਾਂਗੀ? ਮੇਰੀ ਮਾਂ ਨੇ ਮੈਨੂੰ ਹੈਰਾਨੀ ਦੇ ਨਾਲ ਦੇਖਿਆ। ਮੈਂ ਬਹੁਤ ਘੱਟ ਬੋਲਣ ਵਾਲੀ ਲੜਕੀ ਸੀ, ਪਰ ਅੱਜ ਮੈਂ ਮਜਬੂਰ ਹੋ ਗਈ ਸੀ, ਕਿਉਂਕਿ ਮੈਂ ਜਾਣਦੀ ਸੀ ਕਿ ਜਿਸ ਤਕਲੀਫ ਦੇ ਵਿੱਚੋਂ ਮੇਰੀ ਮਾਂ ਗੁਜ਼ਰ ਰਹੀ ਹੈ, ਜੇਕਰ ਉਹਨਾਂ ਦੇ ਸਾਹਮਣੇ ਮੈਂ ਅੱਜ ਇਹ ਗੱਲਾਂ ਨਾ ਕੀਤੀਆਂ ਤਾਂ ਉਹ ਕਦੇ ਵੀ ਕੋਈ ਸਖਤ ਕਦਮ ਨਹੀਂ ਚੱਕੇਗੀ। ਉਹਨਾਂ ਨੇ ਮੈਨੂੰ ਦੇਖਿਆ ਤੇ ਕਿਹਾ, ਮੈਨੂੰ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਹੈ। ਮੈਂ ਜਾਣਦੀ ਹਾਂ ਕਿ ਤੁਹਾਡੀਆਂ ਅੱਖਾਂ ਦੇ ਵਿੱਚ ਇਹ ਉਦਾਸੀ ਕਿਸ ਗੱਲ ਦੀ ਹੈ, ਪਰ ਰਬੀਨਾ, ਮੈਂ ਮਜਬੂਰ ਹਾਂ। ਮੈਂ ਚਾਹ ਕੇ ਵੀ ਤੁਹਾਡੇ ਲਈ ਕੁਝ ਨਹੀਂ ਕਰ ਸਕਦੀ। ਉਹਨਾਂ ਦੀ ਇਸ ਗੱਲ ਤੇ ਮੈਂ ਤੜਫ ਉੱਠੀ ਅਤੇ ਕਿਹਾ ਕਿ ਮੰਮੀ, ਇਸ ਤਰ੍ਹਾਂ ਕਿਉਂ ਹੈ? ਤੁਸੀਂ ਤਾਂ ਸਮਝਦਾਰ ਅਤੇ ਬਹਾਦਰ ਔਰਤ ਹੋ। ਤੁਸੀਂ ਮੁਸ਼ਕਲ ਸਮੇਂ ਦੇ ਵਿੱਚ ਹਿੰਮਤ ਤੋਂ ਕੰਮ ਲਿਆ ਹੈ, ਤਾਂ ਅੱਜ ਇਸ ਤਰ੍ਹਾਂ ਕਿਉਂ? ਉਹਨਾਂ ਨੇ ਮੇਰੇ ਵੱਲ ਦੇਖਦੇ ਹੋਏ ਕਿਹਾ ਕਿ ਜਦੋਂ ਗੱਲ ਕਿਸੇ ਤਾਕਤਵਰ ਇਨਸਾਨ ਦੀ ਆ ਜਾਂਦੀ ਹੈ ਤਾਂ ਇਨਸਾਨ ਬੇਬਸ ਹੋ ਜਾਂਦਾ ਹੈ। ਵਿਕਾਸ ਛਾਬੜਾ ਕੋਈ ਆਮ ਇਨਸਾਨ ਨਹੀਂ ਹੈ, ਉਹ ਇੱਕ ਬਹੁਤ ਹੀ ਖਤਰਨਾਕ ਜ਼ਿਮੀਂਦਾਰ ਹੈ। ਤੁਹਾਡੇ ਪਾਪਾ ਦੇ ਜਿਗਰੀ ਦੋਸਤ ਦਾ ਇੱਕੋ ਇੱਕ ਬੇਟਾ ਹੈ। ਜਦੋਂ ਤੁਸੀਂ ਬਾਈ ਸਾਲ ਦੇ ਸੀ ਤਾਂ ਉਹ ਆਪਣੇ ਪਾਪਾ ਦੇ ਨਾਲ ਸਾਡੇ ਘਰ ਆਇਆ ਸੀ। ਤੁਸੀਂ ਤਾਂ ਜਾਣਦੇ ਹੋ ਕਿ ਜਦੋਂ ਵੀ ਕੋਈ ਮਰਦ ਮਹਿਮਾਨ ਸਾਡੇ ਘਰ ਦੇ ਵਿੱਚ ਆਉਂਦੇ ਸਨ ਤਾਂ ਮੈਂ ਤੁਹਾਨੂੰ ਦੋਨਾਂ ਭੈਣਾਂ ਨੂੰ ਕਮਰਿਆਂ ਦੇ ਵਿੱਚ ਭੇਜ ਦਿੰਦੀ ਸੀ, ਪਰ ਉਸ ਦਿਨ ਅਚਾਨਕ ਹੀ ਵਿਕਾਸ ਦੀ ਨਿਗਾਹ ਤੁਹਾਡੇ ਤੇ ਪੈ ਗਈ ਸੀ। ਤੁਹਾਡੇ ਪਾਪਾ ਦੇ ਨਾਲ ਉਹਨਾਂ ਦੇ ਦੋਸਤ ਨੇ ਜਦੋਂ ਵਿਕਾਸ ਦੇ ਰਿਸ਼ਤੇ ਦੀ ਗੱਲ ਕੀਤੀ ਤਾਂ ਤੁਹਾਡੇ ਪਾਪਾ ਨੇ ਮਨ੍ਹਾ ਕਰ ਦਿੱਤਾ, ਕਿਉਂਕਿ ਵਿਕਾਸ ਇੱਕ ਚੰਗਾ ਲੜਕਾ ਨਹੀਂ ਹੈ, ਉਹ ਬਹੁਤ ਜ਼ਾਲਮ ਵਿਅਕਤੀ ਹੈ। ਉਸ ਦੇ ਕੋਲ ਪੂਰੇ ਬਾਈ ਪਿੰਡ ਹਨ ਅਤੇ ਉਹ ਉਹਨਾਂ ਪਿੰਡਾਂ ਦਾ ਸਰਦਾਰ ਹੈ। ਮੈਨੂੰ ਡਰ ਲੱਗਦਾ ਹੈ ਕਿ ਜੇਕਰ ਮੈਂ ਤੁਹਾਡਾ ਵਿਆਹ ਉਸ ਦੇ ਨਾਲ ਕਰ ਦਿੱਤਾ ਤਾਂ ਉਹ ਤੁਹਾਨੂੰ ਬਰਬਾਦ ਕਰ ਦੇਵੇਗਾ। ਤੁਹਾਡੇ ਪਾਪਾ ਦੇ ਮਰਨ ਤੋਂ ਬਾਅਦ ਮੈਂ ਜਲਦੀ ਨਾਲ ਤੁਹਾਡਾ ਵਿਆਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਨੇ ਉਸੇ ਸਮੇਂ ਹੀ ਤੁਹਾਡੇ ਹੋਣ ਵਾਲੇ ਪਤੀ ਤੇ ਹਮਲਾ ਕਰਵਾ ਦਿੱਤਾ ਸੀ, ਜਿਸ ਦੇ ਕਾਰਨ ਤੁਹਾਡੇ ਸਹੁਰੇ ਘਰ ਵਾਲਿਆਂ ਨੇ ਰਿਸ਼ਤਾ ਤੋੜ ਦਿੱਤਾ। ਫਿਰ ਉਸਨੇ ਮੈਨੂੰ ਧਮਕੀ ਦਿੱਤੀ ਕਿ ਜੇਕਰ ਮੈਂ ਤੁਹਾਡਾ ਵਿਆਹ ਕਿਸੇ ਹੋਰ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਮੈਨੂੰ ਵੀ ਖਤਮ ਕਰ ਦੇਵੇਗਾ। ਉਹ ਚਾਹੇ ਤਾਂ ਤੁਹਾਡੇ ਨਾਲ ਜ਼ਬਰਦਸਤੀ ਵਿਆਹ ਕਰ ਸਕਦਾ ਹੈ, ਪਰ ਉਸ ਦੀ ਇੱਕ ਹੀ ਜਿੱਦ ਹੈ, ਜਦੋਂ ਤੱਕ ਮੈਂ ਖੁਸ਼ੀ-ਖੁਸ਼ੀ ਤੁਹਾਡਾ ਹੱਥ ਉਸ ਦੇ ਹੱਥ ਦੇ ਵਿੱਚ ਨਹੀਂ ਦਿਆਂਗੀ, ਉਹ ਵਿਆਹ ਨਹੀਂ ਕਰੇਗਾ। ਇਸ ਕਾਰਨ ਹੀ ਉਸ ਨੇ ਅਜੇ ਤੱਕ ਖੁਦ ਵੀ ਵਿਆਹ ਨਹੀਂ ਕੀਤਾ ਅਤੇ ਤੁਹਾਨੂੰ ਵੀ ਵਿਆਹ ਨਹੀਂ ਕਰਨ ਦਿੰਦਾ। ਮੈਂ ਇਹ ਹਕੀਕਤ ਸੁਣ ਕੇ ਹੈਰਾਨ ਹੋ ਗਈ ਸੀ ਕਿ ਇਹ ਕੌਣ ਇਨਸਾਨ ਹੈ। ਮੈਂ ਉਸ ਦੀ ਫੋਟੋ ਦੇਖਣੀ ਚਾਹੀ ਤਾਂ ਮਾਂ ਨੇ ਐਲਬਮ ਮੇਰੇ ਸਾਹਮਣੇ ਰੱਖ ਦਿੱਤੀ। ਵਿਕਾਸ ਬਹੁਤ ਹੀ ਖੂਬਸੂਰਤ ਸੀ, ਚੌੜੀ ਛਾਤੀ, ਉੱਚਾ ਲੰਬਾ ਕੱਦ। ਉਸ ਨੂੰ ਦੇਖ ਕੇ ਮੈਂ ਦੰਗ ਰਹਿ ਗਈ ਸੀ। ਮੈਂ ਹੈਰਾਨੀ ਦੇ ਨਾਲ ਆਪਣੀ ਮਾਂ ਦੇ ਵੱਲ ਦੇਖਿਆ ਤੇ ਕਿਹਾ, ਮਾਂ, ਕੀ ਤੁਸੀਂ ਫਿਰ ਭਰਾਵਾਂ ਨੂੰ ਅਤੇ ਮੈਨੂੰ ਕਦੇ ਕਿਉਂ ਨਹੀਂ ਦੱਸਿਆ ਕਿ ਕੋਈ ਆਦਮੀ ਮੇਰੇ ਪਿੱਛੇ ਇੰਨਾ ਪਾਗਲ ਹੈ ਕਿ ਖੁਦ ਵੀ ਆਪਣੀ ਜ਼ਿੰਦਗੀ ਬਰਬਾਦ ਕਰ ਰਿਹਾ ਹੈ ਅਤੇ ਮੇਰੀ ਵੀ ਕਰ ਰਿਹਾ ਹੈ? ਮਾਂ ਨੇ ਕੁਝ ਸਮੇਂ ਦੀ ਚੁੱਪੀ ਤੋਂ ਬਾਅਦ ਇੱਕ ਗੱਲ ਕਹੀ, ਜਿਸ ਨੂੰ ਸੁਣ ਕੇ ਮੈਂ ਦੰਗ ਰਹਿ ਗਈ। ਮਾਂ ਨੇ ਕਿਹਾ, ਜਦੋਂ ਪਾਪਾ ਨੇ ਤੁਹਾਡੇ ਇਸ ਰਿਸ਼ਤੇ ਤੋਂ ਇਨਕਾਰ ਕਰ ਦਿੱਤਾ ਸੀ ਤਾਂ ਵਿਕਾਸ ਬਹੁਤ ਗੁੱਸੇ ਵਿੱਚ ਆ ਗਿਆ ਸੀ। ਉਸ ਨੇ ਤੁਹਾਡੇ ਪਾਪਾ ਤੇ ਵੀ ਹਮਲਾ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਤੁਹਾਡੇ ਭਰਾ ਉਸ ਸਮੇਂ ਵਿਚਕਾਰ ਆ ਗਏ ਸਨ, ਇਸ ਕਰਕੇ ਤੁਹਾਡੇ ਪਾਪਾ ਬਚ ਗਏ ਸਨ। ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਹਨਾਂ ਦੇ ਮਰਨ ਤੋਂ ਬਾਅਦ ਉਸ ਨੇ ਮੈਨੂੰ ਇੱਕ ਧਮਕੀ ਭਰਿਆ ਖੱਤ ਭੇਜਿਆ ਕਿ ਜੇਕਰ ਇਸ ਗੱਲ ਦੀ ਭਿਣਕ ਤੁਹਾਡੇ ਬੇਟਿਆਂ ਨੂੰ ਲੱਗੀ ਤਾਂ ਮੈਂ ਉਹਨਾਂ ਨੂੰ ਵੀ ਤੁਹਾਡੇ ਪਤੀ ਦੇ ਕੋਲ ਭੇਜ ਦਿਆਂਗਾ। ਜਾਂ ਤਾਂ ਚੁੱਪਚਾਪ ਰਵੀਨਾ ਦਾ ਵਿਆਹ ਮੇਰੇ ਨਾਲ ਕਰ ਦਿਓ ਜਾਂ ਫਿਰ ਪੂਰੀ ਜ਼ਿੰਦਗੀ ਉਸ ਨੂੰ ਆਪਣੇ ਕੋਲ ਬਿਠਾ ਕੇ ਰੱਖੋ। ਆਪਣੇ ਜਿਉਂਦੇ ਜੀ ਮੈਂ ਰਵੀਨਾ ਨੂੰ ਕਿਸੇ ਹੋਰ ਦੀ ਨਹੀਂ ਹੋਣ ਦਿਆਂਗਾ। ਮੈਂ ਮਜਬੂਰ ਹਾਂ ਰਵੀਨਾ, ਮੈਂ ਕੁਝ ਨਹੀਂ ਕਰ ਸਕਦੀ। ਮੈਂ ਆਪਣੇ ਬੱਚਿਆਂ ਦੀ ਜ਼ਿੰਦਗੀ ਇਸ ਤਰ੍ਹਾਂ ਬਰਬਾਦ ਨਹੀਂ ਕਰ ਸਕਦੀ। ਮੈਨੂੰ ਮਾਫ਼ ਕਰ ਦਿਓ ਮੇਰੀ ਬੱਚੀ। ਪਤਾ ਨਹੀਂ ਉਹ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਸਲੂਕ ਕਰੇਗਾ। ਮੈਂ ਨਹੀਂ ਚਾਹੁੰਦੀ ਕਿ ਤੁਸੀਂ ਹਰ ਰੋਜ਼ ਮਰੋ। ਕੁਆਰੀ ਬੇਟੀ ਮੈਨੂੰ ਕਬੂਲ ਹੈ, ਪਰ ਮਰੀ ਹੋਈ ਬੇਟੀ ਬਿਲਕੁਲ ਵੀ ਨਹੀਂ। ਉਹਨਾਂ ਦੀਆਂ ਅੱਖਾਂ ਦੇ ਵਿੱਚ ਦਰਦ ਸਾਫ਼ ਦਿਖ ਰਿਹਾ ਸੀ। ਤਾਂ ਮੈਂ ਸਮਝੀ ਕਿ ਮੇਰੀ ਮਾਂ ਹਰ ਇੱਕ ਰਿਸ਼ਤੇ ਨੂੰ ਕਿਉਂ ਠੁਕਰਾ ਦਿੰਦੀ ਸੀ, ਭਰਾਵਾਂ ਦੇ ਲਿਆਂਦੇ ਹੋਏ ਰਿਸ਼ਤੇ ਨੂੰ ਕਿਉਂ ਮਨ੍ਹਾ ਕਰਦੀ ਸੀ, ਮੇਰੀਆਂ ਉਦਾਸ ਅੱਖਾਂ ਨੂੰ ਦੇਖ ਕੇ ਵੀ ਖੁਦ ਨੂੰ ਕਿਉਂ ਰੋਕ ਲੈਂਦੀ ਸੀ। ਮੈਂ ਇੱਕ ਡੂੰਘਾ ਸਾਹ ਲਿਆ ਅਤੇ ਵਿਕਾਸ ਛਾਬੜਾ ਦੇ ਨਾਲ ਮਿਲਣ ਦੀ ਗੱਲ ਕੀਤੀ। ਮੇਰੀ ਮਾਂ ਇਹ ਸੁਣ ਕੇ ਗੁੱਸੇ ਦੇ ਵਿੱਚ ਆ ਗਈ। ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਇਸ ਤਰ੍ਹਾਂ ਕਦੇ ਨਹੀਂ ਹੋਵੇਗਾ। ਮੈਂ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਕਦਮ ਨਹੀਂ ਚੱਕਣ ਦਿਆਂਗੀ ਜਿਸ ਦੇ ਨਾਲ ਤੁਹਾਡੀ ਜਾਨ ਨੂੰ ਖਤਰਾ ਹੋਵੇ। ਪਰ ਮੈਂ ਆਪਣੀ ਮਾਂ ਨੂੰ ਸਮਝਾਇਆ ਕਿ ਪਿਆਰ ਕਰਨ ਵਾਲੇ ਕਦੇ ਵੀ ਆਪਣੇ ਪਿਆਰ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ। ਇਸ ਤੋਂ ਪਹਿਲਾਂ ਕਿ ਦੇਰ ਹੋ ਜਾਵੇ, ਤੁਸੀਂ ਇੱਕ ਵਾਰ ਮੇਰੀ ਵਿਕਾਸ ਦੇ ਨਾਲ ਮੁਲਾਕਾਤ ਕਰਵਾ ਦਿਓ ਤਾਂ ਕਿ ਮੈਂ ਉਸ ਦੇ ਨਾਲ ਮਿਲ ਕੇ ਮਾਮਲੇ ਦਾ ਹੱਲ ਕੱਢ ਸਕਾਂ। ਮਾਂ ਮਨ੍ਹਾ ਕਰ ਰਹੀ ਸੀ, ਪਰ ਮੈਂ ਜ਼ਬਰਦਸਤੀ ਉਹਨਾਂ ਤੋਂ ਵਿਕਾਸ ਦਾ ਨੰਬਰ ਲਿਆ ਅਤੇ ਆਪਣੇ ਫੋਨ ਤੋਂ ਉਸ ਨੂੰ ਕਾਲ ਕੀਤੀ। ਉਹ ਤਾਂ ਖੁਸ਼ ਹੋ ਗਿਆ ਸੀ ਜਦੋਂ ਮੈਂ ਉਸ ਨੂੰ ਦੱਸਿਆ ਕਿ ਮੈਂ ਰਵੀਨਾ ਗੱਲ ਕਰ ਰਹੀ ਹਾਂ। ਮੈਂ ਹੈਰਾਨ ਸੀ ਕਿ ਉਹ ਇਨਸਾਨ ਮੇਰੇ ਬਾਰੇ ਕਿੰਨਾ ਜਾਣਦਾ ਸੀ। ਮੈਂ ਉਸ ਦੇ ਨਾਲ ਇੱਕ ਹੋਟਲ ਦੇ ਵਿੱਚ ਮਿਲਣ ਦਾ ਟਾਈਮ ਰੱਖਿਆ। ਉੱਥੇ ਪਹੁੰਚ ਕੇ ਜਦੋਂ ਮੈਂ ਉਸ ਨੂੰ ਦੇਖਿਆ ਤਾਂ ਉਸ ਦੀ ਪਰਸਨੈਲਿਟੀ ਦੇਖ ਕੇ ਮੈਂ ਹੈਰਾਨ ਹੋ ਗਈ ਸੀ। ਮੈਂ ਉਸ ਨੂੰ ਜਾ ਕੇ ਸਭ ਤੋਂ ਪਹਿਲਾਂ ਇਹੀ ਸ਼ਿਕਾਇਤ ਕੀਤੀ ਕਿ ਜੇਕਰ ਤੁਸੀਂ ਮੇਰੇ ਨਾਲ ਪਿਆਰ ਕਰਦੇ ਹੋ ਤਾਂ ਮੇਰੇ ਪਾਪਾ ਤੇ ਹਮਲਾ ਕਿਉਂ ਕੀਤਾ, ਤਾਂ ਮੇਰੀ ਮਾਂ ਨੂੰ ਧਮਕੀ ਭਰੇ ਖੱਤ ਕਿਉਂ ਭੇਜੇ, ਉਹਨਾਂ ਨੂੰ ਇੰਨੀ ਤਕਲੀਫ ਕਿਉਂ ਦਿੱਤੀ। ਉਹ ਸਿਰਫ ਇੰਨਾ ਬੋਲਿਆ, ਸਿਰਫ ਤੁਹਾਡੇ ਲਈ ਮੈਂ ਕਿਸੇ ਵੀ ਹਾਲਤ ਦੇ ਵਿੱਚ ਤੁਹਾਨੂੰ ਹਾਸਲ ਕਰਨਾ ਚਾਹੁੰਦਾ ਸੀ, ਪਰ ਤੁਹਾਡੀ ਮਾਂ ਨੇ ਸਾਫ਼ ਮਨ੍ਹਾ ਕਰ ਦਿੱਤਾ ਸੀ ਕਿ ਉਹ ਮੇਰੇ ਨਾਲ ਤੁਹਾਡਾ ਵਿਆਹ ਨਹੀਂ ਕਰਵਾਵੇਗੀ ਅਤੇ ਮੇਰੇ ਕੋਲ ਕੋਈ ਦੂਜਾ ਰਸਤਾ ਨਹੀਂ ਬਚਿਆ ਸੀ। ਅਤੇ ਫਿਰ ਮੈਂ ਕੁਝ ਸੋਚ ਕੇ ਉਸ ਆਦਮੀ ਦੇ ਨਾਲ ਆਪਣੀ ਰਜ਼ਾਮੰਦੀ ਦੇ ਦਿੱਤੀ, ਕਿਉਂਕਿ ਮੈਨੂੰ ਲੱਗਿਆ ਕਿ ਪਿਆਰ ਕਰਨ ਵਾਲੇ ਕਦੇ ਵੀ ਆਪਣੇ ਪਿਆਰ ਨੂੰ ਤਕਲੀਫ ਨਹੀਂ ਦਿੰਦੇ। ਬਾਕੀ ਸਭ ਤਾਂ ਕਿਸਮਤ ਦਾ ਖੇਡ ਸੀ। ਮੈਂ ਸਾਰੀ ਗੱਲ ਪਰਮਾਤਮਾ ਤੇ ਛੱਡ ਕੇ ਵਿਕਾਸ ਦੇ ਨਾਲ ਸੱਤ ਫੇਰੇ ਲੈ ਲਏ। ਇਸ ਵਿਆਹ ਦੇ ਵਿੱਚ ਨਾ ਤਾਂ ਮੇਰੀ ਮਾਂ ਦੀ ਮਰਜ਼ੀ ਸ਼ਾਮਲ ਸੀ ਅਤੇ ਨਾ ਹੀ ਮੇਰੇ ਭਰਾਵਾਂ ਦੀ। ਜਦੋਂ ਉਹਨਾਂ ਨੂੰ ਵਿਕਾਸ ਦੇ ਬਾਰੇ ਪਤਾ ਲੱਗਿਆ ਤਾਂ ਉਹ ਦੋਨੋਂ ਗੁੱਸੇ ਦੇ ਵਿੱਚ ਆ ਗਏ ਸੀ, ਪਰ ਮਾਂ ਦੇ ਸਮਝਾਉਣ ਤੇ ਚੁੱਪ ਹੋ ਗਏ। ਮੇਰਾ ਵਿਆਹ ਬਹੁਤ ਹੀ ਸਾਦਗੀ ਦੇ ਨਾਲ ਹੋਇਆ ਅਤੇ ਮੈਂ ਉਸ ਦੇ ਨਾਲ ਉਸ ਦੀ ਹਵੇਲੀ ਦੇ ਵਿੱਚ ਆ ਗਈ। ਇਸ ਵਾਰ ਪਰਮਾਤਮਾ ਨੇ ਮੈਨੂੰ ਮੇਰੇ ਸਬਰ ਦਾ ਫਲ ਵਿਕਾਸ ਦੇ ਰੂਪ ਦੇ ਵਿੱਚ ਦੇ ਦਿੱਤਾ ਸੀ। ਉਸ ਨੇ ਮੈਨੂੰ ਇੰਨਾ ਪਿਆਰ ਅਤੇ ਮਾਣ ਸਨਮਾਨ ਦਿੱਤਾ ਕਿ ਉਹ ਸਭ ਕੁਝ ਦੇਖ ਕੇ ਮੇਰੀ ਮਾਂ ਵੀ ਰੋ ਪਈ ਸੀ। ਉਹਨਾਂ ਨੇ ਅਫਸੋਸ ਕੀਤਾ ਕਿ ਉਹਨਾਂ ਨੇ ਮੇਰੇ ਇੰਨੇ ਸਾਲ ਕਿਉਂ ਬਰਬਾਦ ਕਰ ਦਿੱਤੇ।
ਬਾਕੀ ਪਤਾ ਨਹੀਂ ਅਸੀਂ ਕੀ ਕੀ ਸੋਚ ਕੇ ਆਪਣੇ ਆਪ ਤੇ ਜ਼ੁਲਮ ਕਰਦੇ ਰਹਿੰਦੇ ਹਾਂ, ਪਰ ਇੱਕ ਵਾਰ ਵੀ ਸੱਚਾਈ ਤੇ ਨਿਗਾਹ ਨਹੀਂ ਮਾਰਦੇ। ਮੈਂ ਸਭ ਕੁਝ ਛੱਡ ਕੇ ਪਿਆਰ ਨੂੰ ਚੁਣਿਆ ਸੀ, ਇਸ ਕਰਕੇ ਮੇਰੀ ਜ਼ਿੰਦਗੀ ਹੁਣ ਬਹੁਤ ਖੂਬਸੂਰਤ ਹੋ ਗਈ ਸੀ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।